ਮਲੇਰਕੋਟਲੇ ਲੋਹੜੀ ਦੇ ਤਿਉਹਾਰ ਦੀਆਂ ਬਹੁਤ ਵੱਡੀਆਂ ਸੇਲਾਂ ਸੂਟਾਂ ਦੇ ਉੱਤੇ ਲੱਗ ਚੁੱਕੀਆਂ ਨੇ। ਇੱਥੋਂ ਤੁਸੀਂ ਕਢਾਈ ਤੇ ਵਰਕ ਵਾਲੇ ਸੂਟ ਮਾਰਕੀਟ ਤੋਂ ਬਹੁਤ ਹੀ ਘੱਟ ਰੇਟਾਂ ਤੇ ਲੈ ਸਕਦੇ ਹੋ। ਤੁਸੀਂ ਪਹੁੰਚਣਾ ਇਨਸਾਈਡ ਸਰਹੰਦੀ ਗੇਟ, ਤੇਲੀਆ ਵਾਲੇ ਬਾਜ਼ਾਰ, NRI suit house ਤੇ। ਆਜੋ, ਤੁਹਾਨੂੰ ਸਾਰੀ ਅੱਜ ਆਪਾਂ ਇਹਨਾਂ ਦੀ ਕਲੈਕਸ਼ਨ ਦਿਖਾਈ। ਹਾਂਜੀ।
200 ਰੁਪਏ 'ਚ ਸੂਟ ਆਪਣਾ।
200 ਦਾ।
ਇਹਨਾਂ 'ਚ ਮਾਲ ਜਿੰਨਾ ਹੋਊਗਾ ਤੁਸੀਂ ਵਾਧੂ ਲੈ ਲਓਗੇ।
ਠੀਕ ਆ, ਓਕੇ।
ਪਲੇਨ ਕੱਪੜਾ ਹੀ 500 ਦਾ ਮਿਲਦਾ ਮਸ਼ਲੀਨ ਦਾ।
ਠੀਕ ਆ ਵੀਰੇ।
ਆਪਾਂ ਨੇ ਆਫਰ ਲਗਾਤੀ, ਆਪਣੇ ਵਰਕ ਤਿਆਰ ਕਰਾਏ ਨੇ, 450 ਰੁਪਏ ਦਾ ਸੂਟ ਕਰਤਾ ਸਾਰਾ, ਵਿੱਚ ਹੀ ਕਢਾਈ, ਵਿੱਚ ਹੀ ਦੁਪੱਟਾ।
ਲਓ ਵੀ, ਸਿਰਫ 450।
ਆ ਲਓ, ਚੈੱਕ ਕਰਾ ਦਿਓ ਵੀਰੇ, ਸਭ ਤੋਂ ਟ੍ਰੈਂਡਿੰਗ ਤੇ ਡਿਜ਼ਾਈਨ ਹੈ ਇਹ।
ਠੀਕ ਆ ਜੀ।
ਆ ਲਓ, ਆਹ ਬਾਟਮ ਚੈੱਕ ਕਰਾ ਦਿਓ ਵਰਕ ਵਾਲੀ, ਨਾਲ ਦੁਪੱਟਾ ਆ ਜਾਣਾ ਵੀਰੇ।
ਓਕੇ ਵੀਰੇ। ਲਓ ਜੀ, ਵਰਕ ਵਾਲੀ ਬਾਟਮ ਆ ਗਈ। ਹਾਂਜੀ ਹਾਂਜੀ।
ਆਪਣੀ ਦੁਕਾਨ ਤੇ ਮਿਲਣਾ ਤੁਹਾਨੂੰ 950 ਰੁਪਏ ਦਾ ਸੂਟ।
ਲਓ ਜੀ, ਸਿਰਫ 9.5।
ਲਓ, ਦੁਪੱਟਾ ਵੀਰੇ ਹਾਫ ਪਿਓਰ ਦਾ। ਆ ਲਓ, ਸਾਰਾ ਵਰਕ ਵਾਲਾ ਹਾਫ ਪਿਓਰ ਦਾ ਦੁਪੱਟਾ।
ਠੀਕ ਆ ਜੀ। ਲਓ ਜੀ, ਪਿਓਰ।
ਜੋ ਮੈਂ ਤੁਹਾਨੂੰ ਇਹਦਾ ਰੇਟ ਦੇ ਦੂੰਗਾ, ਪਲੇਨ ਦਾ ਰੇਟ ਵੀ ਨਹੀਂ ਆਣਾ।
ਓਕੇ।
750 ਰੁਪਏ ਦਾ ਸੂਟ ਦੇ ਦੇਣਾ ਵੀਰੇ ਤੁਹਾਨੂੰ ਸਾਰਾ ਇਹ ਸ਼ਿਮਰ ਤੇ। ਵੀ ਸ਼ੇਪ ਹੈਂਡ ਵਰਕ ਆ ਜਾਣੇ ਨੇ।
ਓਕੇ। ਹਾਂਜੀ।
ਵੀ ਸ਼ੇਪ ਦਾ ਡਿਜ਼ਾਈਨ ਆਪ ਤੋਂ ਸਭ ਤੋਂ ਵੱਧ ਟ੍ਰੈਂਡਿੰਗ ਵੀਰੇ, ਇਹ ਵੀ 3500, 4000 ਇਹ ਰੇਟ ਸੇਲ ਹੁੰਦਾ।
ਹਾਂਜੀ।
ਆਪਣੀ ਦੁਕਾਨ ਤੇ ਤੁਹਾਨੂੰ 2150 ਦਾ ਮਿਲ ਜਾਣਾ। ਇਹ ਵੀ ਵਰਕ ਆਣਾ, ਨਾਲ ਦੁਪੱਟਾ ਆਣਾ ਵਰਕ ਵਾਲਾ।
ਓਕੇ ਵੀਰੇ। ਓਕੇ, ਬਾਕੀ ਮੈਂ ਫੋਟੋ ਵੀ ਨਾਲ ਲਾ ਦਿੰਦਾ। ਲਓ ਜੀ।
ਖੀਨ ਖਾਬ ਦਾ ਵੀਰੇ ਸੂਟ ਤੁਹਾਨੂੰ ਸਾਰਾ ਮਿਲ ਜਾਣਾ 1550, ਯਾਨੀ ਕਿ ਅੱਧੋ ਅੱਧ ਦਾ ਫਰਕ।
ਹਾਂਜੀ।